ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ TeraY Travels ਤੇ। ਭਾਰਤ ਵਿੱਚੋਂ ਹਰ ਸਾਲ ਲੱਖਾਂ ਦੀ ਗਿਣਤੀ ਵਿੱਚ ਲੋਕੀ ਅਲੱਗ-ਅਲੱਗ ਕਾਰਨਾਂ ਕਰਕੇ ਬਾਹਰ ਜਾਂਦੇ ਨੇ। ਇਸ ਵਿੱਚ ਪੰਜਾਬ ਪਹਿਲੇ ਨੰਬਰ ਤੇ ਆਉਂਦਾ ਹੈ, ਜਿਵੇਂ ਕਿ 2021 ਵਿੱਚ 2,17,000 ਭਾਰਤੀ ਸਟੂਡੈਂਟਸ ਬਾਹਰ ਪੜ੍ਹਨ ਗਏ, ਜਿਸ ਵਿੱਚੋਂ 1 ਲੱਖ ਤਾਂ ਸਿਰਫ ਪੰਜਾਬ ਤੋਂ ਹੀ ਸਨ। ਪੰਜਾਬੀ ਜ਼ਿਆਦਾਤਰ ਕੈਨੇਡਾ, ਅਮਰੀਕਾ, ਯੂਕੇ ਅਤੇ ਆਸਟ੍ਰੇਲੀਆ ਜਾਂਦੇ ਨੇ। ਫਿਰ ਨੰਬਰ ਆਉਂਦਾ ਹੈ ਗੁਜਰਾਤ ਦਾ, ਜੋ ਕਿ ਅਮਰੀਕਾ ਜਾਣਾ ਪਸੰਦ ਕਰਦੇ ਨੇ। ਤੀਜੇ ਨੰਬਰ ਤੇ ਕੇਰਲਾ, ਚੌਥੇ ਤੇ ਆਂਧਰਾ ਪ੍ਰਦੇਸ਼ ਅਤੇ ਤੇਲੰਗਾਨਾ, ਪੰਜਵੇਂ ਤੇ ਤਾਮਿਲਨਾਡੂ ਅਤੇ ਛੇਵੇਂ ਤੇ ਮਹਾਰਾਸ਼ਟਰ। ਸਟੱਡੀ ਅਤੇ ਜੌਬ ਤੋਂ ਇਲਾਵਾ ਲੋਕੀ ਪੱਕੇ ਤੌਰ ਤੇ ਭਾਰਤ ਨੂੰ ਛੱਡ ਕੇ ਵੀ ਜਾ ਰਹੇ ਨੇ, ਜਿਵੇਂ ਕਿ 2023 ਵਿੱਚ 2,16,000 ਤੋਂ ਵੱਧ ਭਾਰਤੀ ਲੋਕਾਂ ਨੇ ਭਾਰਤੀ ਨਾਗਰਿਕਤਾ ਪੱਕੇ ਤੌਰ ਤੇ ਛੱਡ ਦਿੱਤੀ। ਤਾਂ ਫਿਰ 2 ਨੰਬਰ ਵਿੱਚ ਜਾਣ ਵਾਲੇ ਕਿਸ ਤਰ੍ਹਾਂ ਪਿੱਛੇ ਰਹਿ ਸਕਦੇ ਨੇ? ਇੰਟਰਨੈਸ਼ਨਲ ਆਰਗੇਨਾਈਜੇਸ਼ਨ ਫਾਰ ਮਾਈਗ੍ਰੇਸ਼ਨ ਦੀ ਇੱਕ ਰਿਪੋਰਟ ਦੇ ਅਨੁਸਾਰ ਹਰ ਸਾਲ ਲੱਖਾਂ ਹੀ ਲੋਕੀ ਭਾਰਤ ਵਿੱਚੋਂ ਗੈਰ ਕਾਨੂੰਨੀ ਤਰੀਕੇ ਨਾਲ ਦੂਜੇ ਦੇਸ਼ਾਂ ਵਿੱਚ ਜਾਂਦੇ ਨੇ। ਹਾਲਾਂਕਿ 90% ਭਾਰਤੀ ਲੋਕ ਕਿਸੇ ਵੀ ਦੇਸ਼ ਦਾ ਵੀਜ਼ਾ ਲੈਣ ਲਈ ਕੋਈ ਵੀ Fake Documents ਨਹੀਂ ਵਰਤਦੇ, ਪਰ 10% ਲੋਕੀ ਇਦਾਂ ਕਰਦੇ ਨੇ। ਪਰ ਕੀ ਤੁਹਾਨੂੰ ਪਤਾ ਹੈ ਕਿ ਫਰਾਡ ਡਾਕੂਮੈਂਟਸ ਵਰਤ ਕੇ ਵੀਜ਼ਾ ਲੈਣ ਵਿੱਚ ਕਿਹੜੀ ਸਟੇਟ ਸਭ ਤੋਂ ਅੱਗੇ ਹੈ? ਹਰ ਸਾਲ 10,000 ਕੇਸ ਫਰਾਡ ਡਾਕੂਮੈਂਟਸ ਵਰਤ ਕੇ ਵੀਜ਼ਾ ਲੈਣ ਲਈ ਭਾਰਤ ਵਿੱਚ ਦਰਜ ਕੀਤੇ ਜਾਂਦੇ ਨੇ, ਜਿਸ ਵਿੱਚੋਂ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ 1200 ਕੇਸ ਤਾਂ ਸਿਰਫ ਪ੍ਰਾਈਮ ਮਿਨਿਸਟਰ ਮੋਦੀ ਦੀ ਸਟੇਟ ਗੁਜਰਾਤ ਵਿੱਚੋਂ ਹੀ ਆਉਂਦੇ ਨੇ। ਇਹ ਗਿਣਤੀ ਦੂਜੇ ਸਟੇਟਸ ਦੇ ਮੁਕਾਬਲੇ ਬਹੁਤ ਹੀ ਜ਼ਿਆਦਾ ਹੈ। ਜਿਵੇਂ ਕਿ ਪੰਜਾਬ ਦੇ ਲੋਕੀ ਜ਼ਿਆਦਾ ਕੈਨੇਡਾ, ਅਮਰੀਕਾ, ਯੂਕੇ ਜਾਂ ਆਸਟ੍ਰੇਲੀਆ ਜਾਣਾ ਪਸੰਦ ਕਰਦੇ ਨੇ, ਉਸੇ ਤਰ੍ਹਾਂ ਗੁਜਰਾਤ ਦੇ ਲੋਕੀ ਜ਼ਿਆਦਾ ਅਮਰੀਕਾ ਜਾਣਾ ਪਸੰਦ ਕਰਦੇ ਨੇ, ਕਿਉਂਕਿ ਅਮਰੀਕਾ ਦੇ ਨਿਊ ਜਰਸੀ, ਕੈਲੀਫੋਰਨੀਆ, ਟੈਕਸਸ ਗੁਜਰਾਤੀ ਲੋਕਾਂ ਨਾਲ ਭਰੇ ਪਏ ਨੇ, ਕਿਉਂਕਿ ਉੱਥੇ ਗੁਜਰਾਤੀ ਲੋਕਾਂ ਨੇ ਆਪਣੇ ਬਿਜ਼ਨਸ ਸੈੱਟ ਕਰ ਲਏ ਨੇ। ਜਿਵੇਂ ਪੰਜਾਬੀਆਂ ਨੂੰ ਕੈਨੇਡਾ ਪੰਜਾਬ ਵਰਗਾ ਲੱਗਦਾ ਹੈ, ਉਸੇ ਤਰ੍ਹਾਂ ਗੁਜਰਾਤੀਆਂ ਨੂੰ ਅਮਰੀਕਾ। Fake Documents ਵਰਤ ਕੇ ਲੋਕੀ ਸਾਰੇ ਹੀ ਭਾਰਤ ਵਿੱਚੋਂ ਬਾਹਰ ਜਾਂਦੇ ਨੇ। ਏਜੰਟਸ ਨੂੰ ਇਹੋ ਜਿਹੇ ਲੋਕਾਂ ਦੀ ਭਾਲ ਰਹਿੰਦੀ ਹੈ ਜੋ 2 ਨੰਬਰ ਵਿੱਚ ਬਾਹਰ ਜਾਣਾ ਚਾਹੁੰਦੇ ਨੇ। ਇਹੋ ਜਿਹੇ ਲੋਕਾਂ ਤੋਂ ਏਜੰਟਸ ਭਾਰੀ ਫੀਸ ਲੈਂਦੇ ਨੇ, ਜੋ ਕਿ ਕਿਸ ਕੰਟਰੀ ਵਿੱਚ ਜਾਣਾ ਹੈ ਉਸ ਤੇ ਡਿਪੈਂਡ ਕਰਦਾ। Fake Documents ਵਰਤ ਕੇ ਵੀਜ਼ਾ ਲੈਣ ਵਾਲੇ ਇੱਕ ਵਾਰੀ ਇਹ ਵੀ ਨਹੀਂ ਸੋਚਦੇ ਵੀ ਜੇ ਉਹ ਫੜੇ ਗਏ ਤਾਂ ਉਹਨਾਂ ਨੂੰ ਭਾਰੀ ਜੁਰਮਾਨੇ ਦੇ ਨਾਲ ਨਾਲ ਕਈ ਸਾਲਾਂ ਤੱਕ ਦੀ ਜੇਲ੍ਹ ਵੀ ਹੋ ਸਕਦੀ ਹੈ। ਇੱਥੋਂ ਤੱਕ ਕਿ ਉਸ ਕੰਟਰੀ ਵਿੱਚ ਜਾਣ ਤੇ ਉਮਰ ਭਰ ਲਈ ਬੈਨ ਵੀ ਲੱਗ ਸਕਦਾ ਹੈ। ਕਹਿੰਦੇ ਨੇ ਵੀ ਆਟੇ ਨਾਲ ਘੁਣ ਵੀ ਪਿਸ ਜਾਂਦਾ ਹੈ। ਇਸੇ ਤਰ੍ਹਾਂ ਦੇ ਸਕੈਮਸ ਭਾਰਤ ਦੀ ਰੈਪੂਟੇਸ਼ਨ ਵੀ ਖਰਾਬ ਕਰਦੇ ਨੇ, ਜਿਸ ਕਰਕੇ ਇਹ ਲੋਕੀ ਨਾ ਸਿਰਫ ਆਪਣੇ ਲਈ ਸਗੋਂ ਦੂਜੇ ਲੋਕੀ ਜੋ ਸਿੱਧੇ ਤਰੀਕੇ ਨਾਲ ਬਾਹਰ ਜਾਂਦੇ ਨੇ, ਉਹਨਾਂ ਲਈ ਵੀ ਮੁਸ਼ਕਲਾਂ ਪੈਦਾ ਕਰ ਦਿੰਦੇ। ਜਿਵੇਂ ਕਿ ਰੀਸੈਂਟਲੀ ਕੈਨੇਡਾ ਤੇ ਅਮਰੀਕਾ ਨੇ ਭਾਰਤ ਦੇ ਲੋਕਾਂ ਨੂੰ ਵੀਜ਼ਾ ਦੇਣ ਲਈ ਕਾਨੂੰਨ ਹੋਰ ਹਾਰਡ ਕਰ ਦਿੱਤੇ ਨੇ। ਅਮਰੀਕਾ ਦਾ ਵੀਜ਼ਾ ਅਪਲਾਈ ਕਰਨ ਲਈ ਅਪਾਇੰਟਮੈਂਟ ਹੀ ਨਹੀਂ ਮਿਲਦੀ, ਜੇ ਮਿਲਦੀ ਹੈ ਤਾਂ ਉਸ ਲਈ ਸਾਲ 2 ਸਾਲ ਦਾ ਟਾਈਮ ਲੱਗਦਾ ਹੈ ਅਤੇ ਰਿਫਿਊਜ਼ਲ ਰੇਟ ਵੀ ਜ਼ਿਆਦਾ ਹੈ। ਭਾਰਤ ਦੇ ਪਾਸਪੋਰਟ ਦੀ ਰੈਂਕਿੰਗ ਤੇ ਵੀ ਇਸ ਦਾ ਅਸਰ ਪੈਂਦਾ ਹੈ। ਹਾਲਾਂਕਿ ਭਾਰਤ ਦੁਨੀਆ ਦੇ 5 ਪਾਵਰਫੁਲ ਦੇਸ਼ਾਂ ਵਿੱਚੋਂ ਆਉਂਦਾ ਹੈ, ਪਰ ਜੇ ਦੂਜੇ ਪਾਸੇ ਦੇਖਿਆ ਜਾਵੇ ਤਾਂ ਅਰਮੀਨੀਆ, ਜੋ ਕਿ ਇੱਕ ਛੋਟੀ ਜਿਹੀ ਅਤੇ ਗਰੀਬ ਕੰਟਰੀ ਹੈ, ਉਸ ਦਾ ਅਮਰੀਕਾ ਦਾ ਰਿਫਿਊਜ਼ਲ ਰੇਟ ਸਿਰਫ 2% ਹੈ, ਜਿਸ ਕਰਕੇ ਅਮਰੀਕਾ ਨੇ ਰੋਮੇਨੀਆ ਨੂੰ ਵੀਜ਼ਾ ਫ੍ਰੀ ਐਂਟਰੀ ਵਾਲੀ ਲਿਸਟ ਵਿੱਚ ਰੱਖਿਆ ਹੈ, ਜਦ ਕਿ ਭਾਰਤ ਇਸ ਦੇ ਨੇੜੇ ਤੇੜੇ ਵੀ ਨਹੀਂ। ਵੀਜ਼ਾ ਫ੍ਰੀ ਤਾਂ ਛੱਡੋ, ਜਲਦੀ ਅਪਾਇੰਟਮੈਂਟ ਵੀ ਨਹੀਂ ਮਿਲਦੀ।
ਗਲਤ ਲੋਕਾਂ ਕਰਕੇ ਚੰਗੇ ਲੋਕਾਂ ਨੂੰ ਵੀ ਗਲਤ ਤਰੀਕੇ ਨਾਲ ਦੇਖਿਆ ਜਾਂਦਾ ਹੈ। ਸਰਕਾਰ ਹਾਲਾਂਕਿ ਅਵੇਅਰਨੈਸ ਕੈਂਪ ਵੀ ਚਲਾਉਂਦੀ ਹੈ ਤਾਂ ਜੋ ਤੁਸੀਂ ਫਰਾਡ ਤੋਂ ਬਚ ਸਕੋ, ਪਰ ਜੇ ਲੋਕ ਖੁਦ ਹੀ ਫਰਾਡ ਕਰਨਾ ਚਾਹੁੰਦੇ ਨੇ ਤਾਂ ਉੱਥੇ ਕੋਈ ਕੁਝ ਨਹੀਂ ਕਰ ਸਕਦਾ। ਇਹ ਗਲਤ ਲੋਕ ਹੀ ਨੇ ਜੋ ਬਾਹਰ ਜਾਣ ਦੇ ਲਾਲਚ ਕਰਕੇ ਇਹੋ ਜਿਹੇ ਕੰਮ ਕਰਦੇ ਨੇ, ਜਿਸ ਕਰਕੇ ਉਹਨਾਂ ਨੇ ਆਪ ਤੇ ਫਸਣਾ ਹੀ ਫਸਣਾ, ਸਗੋਂ ਦੂਜੇ ਲੋਕਾਂ ਨੂੰ ਵੀ ਆਪਣੇ ਨਾਲ ਫਸਾਉਂਦੇ। ਵੈਸੇ ਤੁਹਾਨੂੰ ਕੀ ਲੱਗਦਾ ਵੀ ਸਾਨੂੰ ਕਿਵੇਂ ਬਾਹਰ ਜਾਣਾ ਚਾਹੀਦਾ ਹੈ ਜਾਂ ਸਾਡੀ ਦੇਸ਼ ਪ੍ਰਤੀ ਕੀ ਜ਼ਿੰਮੇਵਾਰੀ ਬਣਦੀ ਹੈ? ਤਾਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਪਲੀਜ਼, ਚੈਨਲ ਨਵਾਂ ਹੈ, ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਜੋ ਆਉਣ ਵਾਲੀ ਨਵੀਂ ਵੀਡੀਓਜ਼ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਧੰਨਵਾਦ।